ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ ਲਿੰਕ ਰੋਡਸ 18 ਫੁੱਟੀਆਂ 22 ਫੁੱਟੀਆਂ 25 ਫੁੱਟੀਆਂ ਜਾਂ ਲਿੰਕ ਰੋਡਸ ਹਮੇਸ਼ਾ ਹੀ ਹਰੇਕ ਸਰਕਾਰ ਚੀ ਮੁੱਦਾ ਰਿਹਾ ਹੈ ਸੋ ਅਸੀਂ ਅੱਜ ਇਸ ਵਿਸ਼ੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਸੀ 19373 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਜੋ ਕੋ ਚੱਲ ਰਿਹਾ ਹੈ ਹੁਣ ਇਸ ਵਕਤ ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦੀਆਂ ਨੇ ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44920 ਕਿਲੋਮੀਟਰ 44920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ ਪਹਿਲਾਂ ਵਾਲੀਆਂ ਨੇ ਇਹਦੇ ਹੋ ਗਏ ਉਹਦੇ ਵਿੱਚ ਹੁਣ ਐਡ ਕਰ ਲੱਕੇ 44000 ਹੋ ਜਾਊਗਾ ਪੀ ਡਬਲਯੂ ਡੀ ਦੀਆਂ ਹੈਗੀਆਂ ਨੇ ਜੀ ਜਿਹਨੂੰ ਪਲਾਨ ਰੋਡਸ ਕਹਿੰਦੇ ਆਪਾਂ ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ ਕੋਈ 12 ਫੁੱਟੀ ਹੈ ਕੋਈ 18 ਫੁੱਟੀ ਹੈ 3.3 ਕਿਲੋਮੀਟਰ ਰੂਰਲ ਲਿੰਕ ਰੋਡਸ 18545 ਇਹ ਪੀ ਡਬਲਯੂ ਡੀ ਕਰ ਰਿਹਾ ਜੀ ਮੰਡੀ ਬੋਰਡ ਪੰਜਾਬ ਮੰਡੀ ਬੋਰਡ ਜਿਹੜਾ 22299 ਕਿਲੋਮੀਟਰ ਤੇ ਮਿਊਸਪਲ ਕਾਰਪੋਰੇਸ਼ਨ ਮਿਊਸਪਲ ਕਾਉਂਸਲਸ ਨਗਰ ਪੰਚਾਇਤਾਂ ਅਰਬਨ ਰੋਡ ਜਿਹੜੀਆਂ ਨੇ ਉਹ 1255 ਕਿਲੋਮੀਟਰ ਇਹ ਪਾ ਕੇ ਟੋਟਲ 44920 ਕਿਲੋਮੀਟਰ ਜਿਹੜਾ 16000 209 ਕਰੋੜ ਰੁਪਏ ਸੜਕਾਂ ਤੇ ਕਵਾਲਿਟੀ ਸੜਕਾਂ ਤੇ ਲੱਗ ਰਿਹਾ ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ ਕਿ ਕੋ ਕੋਨਾਂ ਨੂੰ ਹੀ ਮਿਲਨੇ ਟੈਂਡਰ ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ ਚ ਹੀ ਮਿਲਨੇ ਆ ਕਿਸੇ ਨਾ ਕਿਸੇ ਨੂੰ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਜਦੋਂ ਟੈਂਡਰ ਵਾਲੀ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਤੁਹਾਨੂੰ ਜਦੋਂ ਸੜਕ ਬਣਾਉਂਗੇ ਕੋਈ ਤੁਹਾਡੇ ਕੋਲੇ ਪੀਡਬਲਯੂਡੀ ਦਾ ਮੰਡੀ ਬੋਰਡ ਦਾ ਜਾਂ ਕੋਈ ਅਫਸਰ ਕੋਈ ਐਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ ਸਾਰੇ ਨਹੀਂ ਇੱਕੋ ਜਿਹੇ ਹੁੰਦੇ ਪੰਜਿਆਂ ਗੁਣਾਂ ਇੱਕੋ ਜਿਹੇ ਨਹੀਂ ਹੁੰਦੀਆਂ ਸੜਕਾਂ ਬਣਨ ਲੱਗੀਆਂ ਤਾਂ ਅਸੀਂ ਇੱਕ ਫਲਾਈਂਗ ਸਕੁਆਰਡ ਬਣਾਇਆ सीएम फ्लाइंग स्क्वाड ਉਹ ਜਾ ਕੇ ਚੈੱਕ ਕਰਦੇ ਕਿ ਕੁਆਲਟੀ ਦੀ ਜਿਹੜੀ ਜੋ ਸੜਕ ਬਣ ਰਹੀ ਉਹਦੇ ਚ ਪ੍ਰੋਪਰ ਮਾਤਰਾ ਚ ਲੋਕ ਬਜਰੀ ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਹੈ ਜਾਂ ਨਹੀਂ ਪਿਛਲੇ ਦਿਨੀ মিডিਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਟੇਕੇਦਾਰ ਦਾ ਟੈਂਡਰ ਵੀ ਕੈਨਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ ਪ੍ਰੋਪਰ ਕਵਲ ਪਿਛਣੀក្លਣੀ ਹੈਗਾ ਮਟੀਰੀਅਲ ਹੋ ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹਣਾ ਕਿ ਸਾਢੇ 350 ਸਾਲਾ ਗੁਰੂ ਸਾਹਿਬ ਦਾ ਚੱਲ ਰਿਹਾ ਹੈ ਪਵਿੱਤਰ ਸਾਲ ਚੱਲ ਰਿਹਾ ਹੈ ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਬੰਦ ਹੈ ਤੁਹਾਨੂੰ ਮਿਲ ਜੂਗਾ ਪਰ ਕਟੋਕਟ ਕੁਆਲਿਟੀ ਦੇ ਵਿੱਚ ਕੋਈ ਹੇਰ ਫੇਰ ਜਾਂ ਕੋਈ ਉੱਪਰ نیچے ਨਾ ਕਰਿਓ ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ساری ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਨੂੰ ਬਲੈਕਲਿਸਟਡ ਹੋ ਜੇ ਤਾਂ ਕਰਕੇ ਸੀ ਇਹ ਲੋਕਾਂ ਦਾ ਪੈਸਾ ਹੈ ਤੇ ਇਹ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੇ ਸਰਪੰਚ ਸਹਿਬਾਨ ਮਤਾ ਪਾ ਕੇ ਦੇਣਗੇ ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਆਂ ਇਹ ਸੜਕ ਦੇ ਮਟੀਰੀਅਲ ਤੋਂ ਫਿਰ ਅਸੀਂ ਪੈਸੇ ਲੀਜ਼ ਕਰਾਂਗੇ ਉਹ ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਹਿਬਾਨ ਜਾਂ ਐਨ ਜੀਓ ਵਾਲੇ ਸਮਾਜਿਕ ਜਿੰਨੇ ਵੀ ਲੋਕ ਨੇ ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪੈ ਰਹੇ ਲਾਇਬ੍ਰੇਰੀ ਬਣ ਰਹੀ ਹੈ ਕਿਤੇ ਤਾਂ ਉੱਥੇ ਜਾ ਕੇ ਪਲੀਜ਼ ਕੁਆਲਿਟੀ ਜ਼ਰੂਰ ਚੈੱਕ ਕਰਿਓ ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ ਕੁਆਲਿਟੀ ਚੈੱਕ ਕਰਕੇ ਦੱਸ ਦਿਓ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਿਟੀ ਜਿਹੜੀ ਹੈ ਇਹ ਠੀਕ ਹੈ ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ ਕੱਲ ਇੱਕ ਖਾਲਾ ਬਣ ਰਿਹਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹ ਬਿਨਾਂ ਮਸਾਲੇ ਤੋਂ ਇੱਟਾਂ ਲਾਈ ਜਾਂਦੇ ਤੇ ਅਸੀਂ ਉਹ ਖਾਲੇ ਨੂੰ ਦੁਬਾਰਾ ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਨਸਲ ਕਰਕੇ ਦੁਬਾਰਾ ਖਾਲਾ ਉਹ ਬਣੂਗਾ ਕਿਉਂਕਿ ਜਿੱਥੇ ਪਾਣੀ ਚੱਲਣਾ ਉਹ ਤਾਂ ਫਿਰ 2 ਦਿਨ ਨਹੀਂ ਕੱਟਣਾ ਉਹਨੇ ਸੋ ਇਸ ਕਰਕੇ ਅੱਜ ਗੁਣਵਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ 5 ਸਾਲਾਂ ਦੇ ਮਰਮਮਤ ਦਾ ਕਲੌਜ਼ ਵੀ ਦੇ ਵਿੱਚ ਹੈ ਠੇਕੇਦਾਰ ਨਹੀਂ ਕਰਨੀ ਹੈ ਜੇ ਪਹਿਲੀ ਵਧੀਆ ਬਣਾ ਦੇ ਤਾਂ 5 ਸਾਲ ਮਰਮਮਤ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਪਹਿਲੀ ਵਧੀਆ ਬਣਾ ਦੇ ਸੋਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ ਰਿਪੇਅਰ ਵੀ ਉਸੇ ਨੂੰ ਕਰਨੀ ਪਾਉਗੀ ਫਿਰ ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ ਉਹਨਾਂ ਨੂੰ ਫੋਲੋ ਕਰਨਗੇ ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ ਇਸ ਤੋਂ ਪਹਿਲਾਂ 44000 ਲਗਭਗ 45000 ਹੋ ਗਿਆ ਪਰ 44920 ਕਿਲੋਮੀਟਰ 45000 ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ ਜੇ ਕੋਈ ਵੈਸੇ ਜਾਂਦਾ ਸੀ ਐਮਐਲਏ ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ ਆ ਬਣਾ ਦੋ ਜੀ ਟੋਟਾ ਜਾਂ ਬਣਾ ਦੋ ਸਾਡਾ ਟੋਟਾ ਜਾਂ 2 ਕਿਲੋਮੀਟਰ ਦਾ 4 ਕਿਲੋਮੀਟਰ ਦਾ ਬਣ ਜਾਂਦਾ ਸੀ ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰਾਂਗੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਹਾਂ ਜੀ ਦੇਖੋ ਪੀ ਡਬਲਯੂ ਡੀ ਦਾ ਜਿਹੜਾ हैगा प्लैन रोड्स से अठाई सौ उन्ती किलोमीटर के रूरल लिंक रोड्स से अठारह हज़ार पांच सौ किलोमीटर अठाई सौ उन्ती पच्ची सौ एक करोड़ बजट है अठारह हज़ार पांच सौ पंताली बवंजा सौ करोड़ रुपये सारे टेंडर फ्लोट हो गए तो यानी कि सतर सौ सताई 7727 7727 ਕਰੋੜ ਰੁਪਇਆ ਇਕੱਲਾ पीडब्ल्यूडी ਦਾ ਮੰਡੀ ਬੋਰਡ ਦਾ 22291 7697 ਲਗਭਗ 7000 ਹੀ ਇਹ ਲਾ ਲੋ ਮਿਊਸਪਲ ਕਾਰਪੋਰੇਸ਼ਨ ਮਿਊਸਪਲ ਕਾਉਂਸਲ ਤੇ ਨਗਰ ਪੰਚਾਇਤਾਂ ਦਾ 1255 785 ਕਰੋੜ 16209 ਕਰੋੜ ਰੁਪਇਆ ਟੋਟਲ ਬਜਟ ਹਾਂਜੀ ਉਹ ਡਿਪੈਂਡ ਡਿਪੈਂਡ ਕਰਦਾ ਹੈ ਕਿ ਉਹਦੀ ਲੈਂਥ ਕਿੰਨੀ ਹੈ ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ ਕੁਆਲਿਟੀ ਬਾਉਂਡ ਵੀ ਹੈ ਨਾਲ ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦਾ ਵਿੱਚ ਹੈਗਾ ਇਨਕਲੂਡਡ ਹੈ ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ ਉਹੀ ਉਹਦੀ ਮੇਨਟੇਨੈਂਸ ਕਰੂਗਾ ਮੈਂ ਚਾਹੁੰਨਾ ਕਿ ਇਹ ਜੀ ਵਧੀਆ ਸੜਕ ਬਣਾਈ ਜAVE ਕਿ 5 ਸਾਲ ਉਹਦੀ ਮੇਨਟੇਨੈਂਸ ਦੀ ਲੋੜ ਨਾ ਪਵੇ ਸ਼ੁਰੂ ਹੋ ਚੁੱਕਿਆ 17 ਅਕਤੂਬਰ ਨੂੰ ਤਰਨਤਾਰਨ ਸਾਹਿਬ ਦੇ 19000 ਕਿਲੋਮੀਟਰ ਸੜਕਾਂ ਦਾ ਉਸ ਦਿਨ ਤੋਂ ਕਾਰਨ ਕੀਤਾ ਸੀ ਸੜਕਾਂ ਬੜ ਰਹੀਆਂ ਨੇ ਸਰ ਜਿਹੜੀ ਹੈ 44220 ਕਿਲੋਮੀਟਰ ਸੜਕਾਂ ਨੇ ਸਰ ਪਹਿਲਾਂ ਦੀ ਇਹ 330 ਹਾਂ ਇਨਕਲੂਡਡ ਹੈ ਇਨਕਲੂਡਡ ਟੋਟਲ ਟੋਟਲ ਚ 44920 ਬਣ ਜਾਈ ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ ਹਰ ਰੋਜ਼ ਤਾਂ ਕੰਪਲੇਂਟਾਂ ਆਉਂਦੀਆਂ ਹਰ ਕੋਈ ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ ਦੇਖ ਲਓ ਜੀ ਸੜਕ ਮਾੜੀ ਬਣ ਰਹੀ ਹੈ ਮੈਂ ਕਹਿੰਦਾ ਵੀਡੀਓ ਹੀ ਪਾ ਦਿਓ ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ ਪੰਜਾਬ ਸਰਕਾਰ ਆਪਣੇ ਲੈਵਲ ਤੇ ਪੂਰਾ ਖਰਚ ਕਰ ਰਹੀ ਹੈ ਪੰਜਾਬ ਸਰਕਾਰ ਆਪਣੇ ਲੈਵਲ ਤੇ ਕਰੀ ਆਰਡੀਐਫ ਚ ਕੋਈ ਪੈਸਾ ਨਹੀਂ ਹੈ देखो कोई कहना चार सौ अस्सी करोड़ देते कोई कहना अठ सौ देते कोई कहना चार सौ ग्यारह देते झूठ बोलने तो पहले सलाह ही कर लिया करने तो एक रुपया कर भी नहीं आया जी सोलह सौ सो करोड़ चो स्पेषल पैकेज हाँ तुम कह दो जो जे अगर बाढ़ ना आती तो भी वो पैसे आने थे वो सेंटर हर स्टेट को जारी करता है अगर उसको कहोगे इसको इंक्लूड कर लो फिर तो सोलह सौ सो भी आ गया होगा फिर तो ਕੋਈ ਪੈਸਾ ਨਹੀਂ ਆਈ ਉਸਪੈਸ ਸਰ ਤੋਂ ਲੱਗਿਆ ਰਹਿ ਮੈਂ ਆਪਣਾ ਅਪਨਾ ਪੀਐਮ ਜੀ ਲਾਈਨ ਟੁਆਇਨ ਕਮਿੰਟਰ ਰੋਡ ਸੈਕਟਰ ਅੰਦਰ ਦੀ ਗੱਲ ਆ ਉਹਦਾ ਪੀਨੇ ਜਿਹੜਾ 서ਪਰਡਰ ਦੋ ਤਿੰਨ ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀਗੀ ਜਿੱਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ ਇੱਕ ਮਾਨਸਾ ਦੇ ਨੇੜੇ ਸੜਕ ਸੀਗੀ ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਨਸਲ ਕੀਤਾ ਗਿਆ ਕੁਆਲਿਟੀ ਮਾੜੀ ਸੀ ਤੇ ਨਵੇਂ ठेकेदार ਨੂੰ ਟੈਂਡਰ ਦਿੱਤਾ ਗਿਆ ਤੇ ਤੁਸੀਂ ਵੀਡੀਓ ਚ ਦੇਖ ਹੀ ਲੈਣ ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਵਕਤ ਦਾ ਸਾਡੇ ਪੀਆਰਟੀਪੀ ਪੰਪਸ ਵਾਲਿਆਂ ਦਾ ਕੰਮ ਤਾਂ ਚੱਲ ਰਿਹਾ ਅੱਜ ਅੱਜ ਵੀ ਚੱਕਾ ਜਾਮ ਹੈ ਉਸ ਦੇ ਉੱਤੇ ਸਰਕਾਰ ਦੀ ਪ੍ਰੋਜੈਕਸ਼ਨ ਬਾਰੇ ਕਿੰਨੇ ਟਾਈਮ ਲੱਗਦਾ ਪੈਸੇ ਭੇਜਦੇ ਦੇਖੋ ਪੁਰਾਣੀਆਂ ਸਰਕਾਰਾਂ ਨੇ ਜੋਕਿਤ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ ਉਹਨਾਂ ਨੇ ਕੱਚੇ ਕੰਮ 'ਇਂ ਭਰਤੀ ਕਰ ਲਏ ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਕਦੋਂ ਤੱਕ ਰਹਿਣਗੇ ਕਿੰਨੀ ਨੇ ਤਨਖਾਹ ਹੋਊਗੀ ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਜੀ ਉਹਦੋਂ ਕੱਚ ਕਰੜ ਕਹਿੰਦਾ ਜਿਹਨੂੰ ਪੰਜਾਬੀ ਚ ਕੱਚ ਕਰੜ ਚ ਕਰ ਗਏ ਵੀ ਕੋਈ ਗੱਲ ਨਹੀਂ ਕੀ ਫਰਕ ਪੈਂਦਾ ਆਪਾਂ ਕਿਹੜਾ ਦੁਬਾਰੇ ਆਉਣਾ ਇੱਕ ਵਾਰੀ ਕਰ ਲਓ ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਝੇ ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ ਕਿਸੇ ਦਾ ਕੋਰਟ ਚ ਕੇਸ ਚੱਲਦਾ ਹੈ ਕਿਸੇ ਦੀ ਪੀਆਈਐਲ ਪਈ ਹੋਈ ਹੈ ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ ਐਡਵੋਕੇਟ ਚੰਨਲ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਹੈ ਉਹ ਹੱਲ ਕਰਾਂਗੇ ਬੈਠ ਕੇ ਹੱਲ ਕਰਾਂਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਤੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ ਜਰੂਰ ਹੰਦਾ ਹੱਲ ਹੋਊਗਾ ਕੋਈ ਅਸੀ ਗੱਲ ਨਹੀਂ ਮੈਂ ਖੁਦ ਇੱਕ ਪਿੰਡਾ ਚ ਆਇਆ ਹਾਂ ਮੈਨੂੰ ਪਤਾ ਹੈ ਨੌਕਰੀ ਕੋ ਬੜੀ ਮਿਲਦੀ ਹੈ ਦੁਬਾਰਾ ਹੁਣ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ ਉਮਰ ਹੀ ਇੰਨੀਆਂ ਹੋ ਗਈਆਂ ਕਿਸੇ ਹੋਰ ਜੋਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ ਆਰਥਿਕ ਘਰੇਲੂ ਸਮੱਸਿਆਵਾਂ ਨੂੰ ਸਮਝਦਾ ਸੋ ਲੋਕਾਂ ਨੂੰ ਵੀ ਦਿੱਕਤਾਂ ਆਵੇ ਬਸ ਇਸ ਕਿਸਮ ਦਾ ਬਾਕੀ ਡੈਮੋਕਰੈਟਿਕ ਰਾਈਟ ਹੈ ਹਰੇਕ ਦਾ ਕਿ ਉਹ ਆਪਣੇ ਹੱਕਾਂ ਵਾਸਤੇ ਆਪਣੇ ਹੱਕੀ ਮੰਗਾਂ ਨੂੰ ਸਰਕਾਰਾਂ ਤੱਕ ਪਹੁੰਚਾਉਣ ਵਾਸਤੇ ਤਰੀਕਾ ਅਪਣਾ ਸਕਦਾ ਪਰ ਲੋਕਾਂ ਨੂੰ ਤੰਗ ਕਰਨ ਵਾਲਾ ਤਰੀਕਾ ਨਾ ਅਪਣਾ ਪਲੀਜ਼ ਸਰਕਾਰ ਦੇ ਨਾਮ ਤੇ ਹੈਗਾ ਪ੍ਰੋਟੋਕਾਲ ਦਾ ਕੰਮ ਦੇ ਇਹ ਕੰਮ ਦੇ ਇਹ ਕੰਮ ਦੇ ਇਹ ਨਿਆਣਾ ਕੇਸੀ ਐਮ ਕਹਿ ਰਹੇ ਹੈ ਕਿ ਆਪ ਤੁਸੀਂ ਕਰਨਾਉਂਗਾ ਆਦਮਿਤਿਕਾਲ ਕਰ ਰਹੇ ਹੋ ਪੰਜਾਬ ਕੇ ਧਿਆਨ ਦੇਣਾ ਚਾਹੀਏ ਧਰਾਜ ਬਹੁਤ ਜ਼ਿਆਦਾ ਹੈ ਮੂਝੇ ਯਾਪ ਇਹ ਬਤਾ ਦਿਜੀਏ ਰਾਜਨੀਤੀ ਕਰਨ ਕਿਆ ਹੁੰਦਾ ਹੈ ਚਲੋ ਅੱਜ ਇਸੇ ਤੇ ਬਾਤ ਕਰਦੇ ਚਲੋ ਬਤਾਓ राजनीति करने क्या होता है तो हम राजनीति में और क्या करेंगे फिर हम पहले तो कहते हैं अगर तो एनजीओ थी इंडिया गेस्ट करप्शन तो कहते राजनीति में आओ ऐसे थोड़ी सड़कों पे बैठ के कानून बनते राजनीति जब राजनीति में आ गए तो कहते राजनीति कर रहे हो आप तो ये राजनीति क्या है यार एक स्पोर्ट्स का इंफ्रास्ट्रक्चर हमारा इतना गंदा था इतना बुरा था कि एक बच्चा सत्रह साल की उम्र में वो डंक डंक बोलते हैं उसको बास्केटबॉल में डंक लगाने की कोशिश कर रहा था तो साढ़े सात सौ किलो का साढ़े सात क्विंटल का पोल उस पर गिर गया और उसकी मौके पे मौत हो गई मैं उनके घर पे अफसोस करने चला गया इसमें राजनीति क्या है जी आप भी लिखोगे ना कल कि मेरे सवाल के जवाब में भगवंत मान ने यह कहा आप लिखो राजनीति क्या होती है बताइए क्या इसमें राजनीति अफसोस करना राजनीति है क्या और इंफ्रास्ट्रक्चर मैंने पूरे देश का कहा है अभी 2030 की कॉमनवेल्थ मिल गई है हमें 2010 में मिली थी क्या किरकिरी हुई थी वहां पे पुल गिर रहे थे स्विमिंग पूल का पानी लीक कर रहा था छतें गिर रही थी कॉमनवेल्थ गेम्स थी वो 2010 हजार वाली 20 साल बाद दोबारा मिली है कम से कम इंफ्रास्ट्रक्चर तो ठीक करो और यह पहली घटना नहीं है तीन दिन पहले बहादुरगढ़ में भी ऐसे ही एक बच्चा मरा है क्या ग्राउंडों से लाशें आएंगी कम से कम इंफ्रास्ट्रक्चर की वजह से तो जो आ, मतलब ऐसे घटनाएं हो रही हैं वो तो रोक सकते हैं ना एमपी का बारह लाख तीस हजार रुपए एमपी लैड का वो पैसा लगा नहीं वहां पे मेरे पास उनके कागज दे दिए उन्होंने तो क्योंकि एमपी कौन है कांग्रेस का था एमपी दीपेंद्र दीपेंद्रोडा इसके पैसे लगाने नहीं खुद देने नहीं बच्चे मरते रहे इसमें राजनीति है जी तो अगर ये राजनीति है ना किसी सत्रह साल के बच्चे के यहां अफसोस करने जाना अगर राजनीति है तो हम चौबीस घंटे करेंगे जी राजनीति में हम जहां जाओ राजनीति कर रहे हैं राजनीति में है तो राजनीति करेंगे भाई अच्छा अगर अगर ना जाओ इसका मतलब राजनीति नहीं आती इनको बताइए कौन कहने उदो क्यों नहीं आए एक एक नवंबर लुधियाने क्यों नहीं आए जो मैं ओपन डिबेट लगे आया बीजेपी के प्रधान कहना भी डिबेट करनी है पंद्रह लाख लखना करिए ਦੋ ਕਰੋੜ ਨੌਕਰੀਆਂ ਹਰ ਇੱਕ ਸਾਲ ਉਤਨਾ ਕਰੀਏ ਕਰਜ਼ਾ ਮਾਫ ਸਾਰਾ ਉਤਨਾ ਕਰੀਏ ਜੋ ਜੁਮਲੇਬਾਜ਼ੀ ਹੋ ਰਹੀ ਹੈ ਕਰ ਲੋ ਟਵੇਟ ਉਹਨਾਂ ਕੋ ਆ ਜਾ ਕੋਈ ਨਹੀਂ ਹਾਂਜੀ ਆਉਂਦੇ ਰਹਿੰਦੇ ਆ ਸਾਰੇ ਮੰਤਰੀ ਵਧੀਆ ਟੂਰਿਜ਼ਮ ਪਲੇਸ ਹੈ ਪੰਜਾਬ ਰੋਟੀ ਰੋਟੀ ਸਾਗ ਸੂਖ ਖਾ ਗਏ ਮੱਕੀ ਦੀ ਰੋਟੀ ਖਾ ਗਏ ਸਾਗ ਖਾ ਗਏ ਤੇ ਜਾ ਕੇ ਕਹਿੰਦੇ ਕੇਂਦਰ ਨੂੰ ਰਿਪੋਰਟ ਦੇ ਮੈਂ ਕਹਿੰਦਾ ਪੁੱਛਦਾ ਖਾਉਣਾ ਇਹਨਾਂ ਨੂੰ ਉਹਦੇ ਦੋ ਬੰਦਿਆਂ ਨੇ ਚਲਦੀਆ ਚਾਹੀ ਸੀਵਰੇਜ ਦਾ ਢੱਕਣ ਬਦਲਾਉਣਾ ਹੈ ਤਾਂ ਵੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਪੈਂਦੀ ਜਾਂ ਮੋਦੀ ਨਾਲ ਗੱਲ ਕਰਨੀ ਬਿੱਟੂ ਹੋ ਰਹੀ ਵਿਚਾਰੇ ਚਲੋ ਕੋਈ ਨਾ ਫਾਕੀ ਲੈਣਾ ਬੱਸਾਂ ਦੇ ਨਾਮ ਚਲਿਆ ਹੋਇਆ ਇਹ ਸਵਾਰ ਹੈ ਉਹ ਕਹਿੰਦੇ ਆ ਵੀ ਆਰਬਿਟ ਬੱਸਾਂ ਨਿਊ ਬੀ ਪੱਤਾਂ ਜਾਂ ਜਿਹੜੀਆਂ ਪ੍ਰਾਈਵੇਟ ਘਰਾਂ ਦੀਆਂ ਬੱਸਾਂ ਨੇ ਉਹਨਾਂ ਨੂੰ ਸਰਕਾਰ ਕਿਲੋਮੀਟਰ ਸਕੀਮ ਦੀ ਇੰਪਾਰੀ ਹੋ ਸਰਕਾਰ ਨੂੰ ਉਹਦਾ ਮੁਨਾਫਾ ਨਹੀਂ ਵੱਤੀ ਹਾਂ ਨਹੀਂ ਦਿੱਤੀ ਉਸ ਦੇ ਉੱਤੇ ਸਰਕਾਰ ਕਿਹ ਚੁਕਿਨਾ ਵਿਚਾਰ ਕਰਦੇ ਦੇਖੋ ਜੀ ਜਿਹੜੇ ਕਾਨੂੰਨ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਉਨਾ ਮਤਲਬ ਕਿ ਅਸੀਂ ਬਹੁਤ ਸਾਰੀਆਂ ਇਹਨਾਂ ਨੇ ਬੱਸਾਂ ਦੇ ਕੈਨਸਲ ਕੀਤੇ ਨੇ ਪਰਮਟ ਜਿਹੜੇ 30-30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ 30 ਕਿਲੋਮੀਟਰ ਇੱਥੇ ਫੇਰ ਅੱਗੇ ਫੇਰ ਅੱਗੇ ਫੇਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਦਾ ਪਾਈਪ ਦੀ ਜਵਾਦ ਹੈ ਨਾ ਅਸੀਂ ਆਪ ਪੈਸੇ ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਵਿੱਚ ਸ਼ਾਮਲ ਹੋਣਗੀਆਂ ਸ਼ਾਨਦਾਰ ਬੱਸਾਂ ਪਾਵਾਂਗੇ ताकि अपडेट ਕਿਉਂਕਿ ਜ਼ਮਾਨਾ ਬਦਲ ਰਿਹਾ ਐਨਰਜੀ ਦਾ ਜ਼ਮਾਨਾ ਬਦਲ ਰਿਹਾ ਉਹਦੇ ਮੁਤਾਬਕ ਹੀ ਅਪਡੇਟਡ ਬਸਾ ਹੋਣ ਗਿਆ ਤਾਂ ਕਿ ਅਗਲੇ 20 25 ਸਾਲ ਲੋਡ ਨਾ ਪਵੇ ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਸ਼ਾ ਹੈ ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਹਜੇਕਾ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰ ਸਿੰਘ ਦਾਵਾਨ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੇ ਸੁਖਿੰਦਰ ਸਿੰਘ ਦਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਹੈ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦੇ ਨਾਂ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਬਹੁਤ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੁਸੀਂ ਸਿੰਦਰ ਸਿੰਘ ਜਹਾਵਾ ਜੀ ਤੁਸੀਂ ਭਾਵੇਂ ਇਹ ਅੱਜ ਚਿੱਠੀਆਂ ਨਾਲ ਲਿਖੋ ਜਿਵੇਂ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਆ ਕੇ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਪਾਈ ਜਾ ਰਹੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ 'ਚ ਹੈ ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜਾਏ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰਦਾਂਗੇ ਗਲਤ ਫਹਮੇਚ ਮੇਕਰਾਲੀ ਵਾਲੇ ਪਾਸ ਸਾਡੇ ਤੇ ਖੜਿਆ ਸੀ ਅੱਜ ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸਣੀ ਆਈ ਪਹਿਲਾਂ ਤਾਂ ਚਾਰ ਕ ਬੰਦੇ ਖੜੇ ਸੀ ਉੱਤੇ ਬਾਤ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬਸ ਆਈ ਤਾਂ ਉਹ ਜੋ ਬਹਿ ਗਏ ਮੈਂ ਟੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਭਾਵੇਂ ਕੁਰਾਲੀ ਤੋਂ ਹੀ ਚਲਾਈਏ ਜਾਣ ਭਾਵੇਂ ਲੋਕਲ ਜਿਹੜੇ ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ ਕਿਸੇ ਨੇ ਪਠਾ ਸਾਹਿਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਰੋਪੜ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂਟ ਵਾਲੇ ਵੀ ਸੀ ਤੇ ਕੋਈ ਦਿੱਕਤ ਨਾ ਹੋਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋ ਗਈ ਕਿਸੇ ਨੇ ਸੁੱਖਣਾ ਸੁਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ ਆਪਣੀ ਜੁਨੀਅਨ ਦੇ ਜਿਹੜੇ ਕਰਤਾ ਧਰਤਾ ਨੇ ਪ੍ਰਬੰਧਕ ਨੇ ਉਹਨਾਂ ਨੂੰ ਸਾਡੇ ਕੋਲੇ ਭੇਜੋ ਗੱਲਬਾਤ ਹਾਜ਼ਰ ਹਰ ਬਖਤ ਹਾਜ਼ਰ ਬੰਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਧੋ ਪਲੀਜ਼ ਐਸਓਐਸ ਲੈਕੀਪਰ ਬੇਸ ਸੈਂਟਰ ਨੇ ਹੱਥ ਪਿੱਛੇ ਖਿੱਚ ਲਈ ਕਿਹਾ ਸੀ ਕਿ ਇਹ ਅਧਰੋਣ ਸਿੱਟ ਆਪਣੇ ਆਪ ਵੱਸਦਾ ਹੈ ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਖਿੱਚਣੇ ਪਏ ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ ਮੈਂ ਉਸ ਦਿਨ ਕਿਹਾ ਸੀਗਾ ਪੰਜਾਬਾ ਬੰਚੇ ਮੈਂ ਦਿੱਲੀ ਪੀਸੀ ਕੀਤੀ ਸੀ ਮੈਂ ਕਿ ਉਹਨਾਂ ਨੇ ਕਿਹਾ ਕਿ ਓਕੇ ਡੈਫਰ ਕਰਤੇ ਸਾਰੇ स्टेटस को बने रहूंगा एही चंडीगढ़ एही पंजाब यूनिवर्सिटी एदे एसबीएल क्यों पंगे लंदे ने पंगे लेके ਬਾਤ ਹੱਥ ਪਿੱਛੇ ਕੇ ਚਲੇ पंजाब यूनिवर्सिटी ਚੋਂ ਹੱਥ ਪਿੱਛੇ ਕੇ ਚਲੇ चंडीगढ़ ਤੋਂ ਹੱਥ ਪਿੱਛੇ ਕੇ ਚਲੇ ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਕਿਤਨੇ ਪੈਂਦੇ सीएम साहब ਐਸਾ ਯਾਰ ਕਿ ਜਿਲ੍ਹਾ ਪੱਧਰ ਤੇ ਵੀ ਇੱਕ ਰਾਜਨੀਤੀ ਹੋ ਰਹੀ ਹੈ ਔਰ ਬੀਐਲਓ ਨੂੰ ਕਾਫੀ ਪ੍ਰੈਸ਼ਰ ਹੈ ਆਪਨੇ ਸੁਨਾ ਹੋਗਾ ਪੂਰੇ ਜਹਾ ਜਹਾ ਐਸਆਈਆਰ ਹੋ ਰਹਾ ਬੀਐਲਓ ਸੁਪਾਈ ਦੇਖੋ ਅਗਰ ਕਿਸੇ ਸਟੇਟ ਕੋ ਐਸਆਈਆਰ ਸੇ ਕੋਈ ਕੋਈ ਸ਼ਿਕਾਇਤ ਹੈ ਤਾਂ ਚੋਣ ਆਯੋਗ ਕੋ चुनाव कमीशन को उसका जवाब देना चाहिए यह कहने की बजाय सबूत लेके आओ लोग सबूत लेके आप सबूत दो अगर किसी पोलिटिकल पार्टी को एस आई आर पे है, तो चुनाव आयोग जवाब देना उसका कि जी क्या आपत्ति है बताइए सारी पार्टियों सभी उस, उस प्रदेश की सभी पार्टियों को बुलाए चुनाव कमीशन क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी तो उसका जवाब चुनाव कमीशन देना को, को देना पड़ेगा ना कि चुनाव कमीशन ये कह दे कि आप सबूत लेके आओ ईवीएम हैक होती है सबूत लेके आओ आप क्यों नहीं बताते भी कि नहीं हो सकती ये हैक प्रूफ है अच्छा जब भी ईवीएम या एफ आई आर की एस आई आर की जब भी बात होती है ईवीएम हैकिंग की और एस आई आर की तो बीजेपी उनके पक्ष में क्यों आके खड़ी हो जाती है ईवीएम के पक्ष में अगर बीजेपी को मोदी पर इतना यकीन है कि मोदी की लहर है जी मोदी के नाम पे जीतते हैं तो वो कहें जैसे मर्जी करवा लो जो मर्जी ईवीएम चेक करवा लो हमें तो मोदी पर यकीन है लेकिन वो ईवीएम के पक्ष में आके खड़े हो जाते हैं इट मींस समथिंग इज रॉन्ग ਕਿੰਨੇ ਸੈਮੀਫਾਈਨਲ ਕਰੋਗੇ ਹੁਣ ਸੈਮੀਫਾਈਨਲ ਇੱਕੋ ਹੀ ਹੁੰਦਾ ਹੈ ਉਹੀ ਹੁੰਦਾ ਉਹੀ ਹੁੰਦਾ ਫਿਰ ਇਹ ਪਾਮੇਲਾ ਹਾਂ ਐਸੇ ਕੰਮ ਚ ਹੀ ਆਪਾਂ ਸਾਰੇ ਹੈ ਨਾ ਪਰਫਾਰਮੈਂਸ ਟੈਸਟ ਸੈਮੀਫਾਈਨਲ ਉਹ ਸੈਮੀਫਾਈਨਲ ਲੈ ਕਿੱਧਰ ਗਏ ਪਹਿਲਾਂ ਉਹਨੂੰ ਪੁੱਛ ਲਿਓ ਸੈਮੀਫਾਈਨਲ ਲੈ ਕਿੱਥੇ ਨੇ ਯਾਰ ਇਲੈਕਸ਼ਨ ਹੈ ਜਸਟ ਇਲੈਕਸ਼ਨ ਹੈ ਸਰਪੰਚੀ ਦੀ ਹੋ ਕੇ ਹੱਟੀ ਹੈ ਕਾਰਪੋਰੇਸ਼ਨ ਦੀ ਹੋਊਗੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ ਅੱਗੇ ਹੋਰ ਹੋਣ ਗਿਆ ਇਲੈਕਸ਼ਨ ਚੱਲਦੇ ਰਹਿੰਦੇ ਨੇ ਹਰੇਕ ਨੂੰ ਸੈਮੀਫਾਈਨਲ ਨਾ ਮੰਨ ਲਿਆ ਕਰੋ ਜਿਸ ਐਂਗਲ ਮੰਨਦੇ ਪਰ ਇਹ ਵੀ ਇਹ ਵੀ ਇਹ ਵੀ ਦੱਸੋ ਵੀ ਅਸੀਂ ਫਾਈਨਲ ਚ ਪਹੁੰਚ ਗਏ ਅੱਛਾ 1 ਮਿੰਟ ਮੈਂ 5 ਦਿਨਾਂ ਹਸਤੜ ਗਿਆ ਸੀ ਉਹ ਜਿਹੜੇ ਕਹਿੰਦੇ ਸੀ ਭਵਾਂਤਵਾਂ ਤੱਕ ਗਿਆ ਹੁਣ ਉਹ ਤਾਂ ਮੁੱਖ ਮੰਤਰੀ ਤੋਂ ਲਾਹਤ ਆ ਉਹ ਕੀ ਕਰਦੇ ਨੇ ਹੁਣ ਉਹ ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ ਆਪਦੇ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ ਚ ਰੱਖਿਆ ਉਹ ਜਿਹੜੇ ਕੁਝ ਯੂਟਿਊਬਰ ਜਿਹੇ ਹੈਗੇ ਨੇ ਹਨਾ ਲਓ ਜੀ ਲਾਹਤ ਜੀ ਉਹ ਤਾਂ ਗਿਆ ਜੀ ਮੈਂ ਮੈਂ ਇੱਥੀ ਆ ਕੇ ਕਹਿਆ ਸੀ ਕਿਤੇ ਨਹੀਂ ਜਾਂਦੇ ਇੱਥੀਆਂ ਠੀਕ ਹੈ ਨਾ ਜੇ ਪਬਲਿਕ ਦਾ ਪਿਆਰ ਰਿਹਾ ਫੇਰ ਇੱਥੀ ਰਵਾਂਗੇ ਕੋਈ ਐਸੀ ਗੱਲ ਨਹੀਂ ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਨੇ ਸਰਕਾਰ ਦਾ ਕੀ ਕਹਣਾ ਅੰਗਰੇਜ਼ੀ ਬੋਲੇ ਦੂੰ ਸਰਕਾਰ ਦਾ ਮਤਲਬ 5 ਸਾਲ ਦਾ ਇਹ ਸਾਲ ਦਾ ਕੰਮ ਹੈ ਕਿ ਉਹ ਪਰਫਾਰਮੈਂਸ ਨਹੀਂ ਅੰਗਰੇਜ਼ੀ ਚ ਕਹਿਆ ਕੁਝ ਤੂੰ ਪਰਫਾਰਮੈਂਸ ਟੈਸਟ ਹੈਨਾ ਜੇ ਪਰਫਾਰਮੈਂਸ ਟੈਸਟ ਪਾਸ ਹੋ ਗਏ ਤੂੰ ਕਹੇਂਗਾ ਵੀ ਹਾਂ ਪਰਫਾਰਮੈਂਸ ਟੈਸਟ ਚ ਕਲੀਅਰ ਹੋ ਗਏ ਬਸ ਠੀਕ ਹੈ